ਅੱਜ 30 ਦਸੰਬਰ, ਜੋ ਕਿ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਜੋ ਕਿਸਾਨ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਉਹਨਾਂ ਨੂੰ ਬੈਠੇ, ਤੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਕਿ 35-36 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠੇ, ਉਸ ਨੂੰ ਲੈ ਕੇ ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਫਤਿਹਗੜ੍ਹ ਚੂੜੀਆਂ ਮੌਜੂਦ ਹੈ ਚੋਪੜਾ ਚੌਂਕ ਵਿਖੇ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਹਾਂ ਹਰ ਦਿਸ਼ਾ ਕਿ ਜਿੱਥੇ ਕਿ ਇਹਨੂੰ ਫਤਿਹਗੜ੍ਹ ਚੂੜੀਆਂ ਚੋਪੜਾ ਚੌਂਕ, ਜੋ ਕਿ ਫਤਿਹਗੜ੍ਹ ਚੂੜੀਆਂ ਸ਼ਹਿਰ ਦਾ ਦਿਲ ਵੀ ਕਿਹਾ ਜਾਂਦਾ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿ ਜੋ ਪੁਰਾਣਾ ਬੱਸ ਅੱਡੇ ਵੱਲ ਨੂੰ ਬਾਜ਼ਾਰ ਜਾਂਦਾ, ਮੁਕੰਮਲ ਤੌਰ ਤੇ ਦੁਕਾਨਾਂ ਬੰਦ ਨੇ, ਕਾਰੋਬਾਰ ਜਿਹੜੇ ਨੇ ਬੰਦ ਨੇ, ਕੋਈ ਵੀ ਦੁਕਾਨ ਜਿਹੜੀ ਇੱਥੇ ਨਹੀਂ ਆ ਖੁੱਲ੍ਹੀ। ਇਹਨਾਂ ਵੱਲੋਂ ਕਿਸਾਨਾਂ ਦੀ ਹਮਾਇਤ 'ਚ ਪੂਰਨ ਤੌਰ ਤੇ ਬੰਦ ਰੱਖਿਆ। ਜੋ ਇਹ ਦਿਸ਼ਾ ਫਤਿਹਗੜ੍ਹ ਚੂੜੀਆਂ ਬੱਸ ਸਟੈਂਡ ਨੂੰ ਜਾਂਦੀ ਹੈ, ਉਸ ਸਾਈਡ ਤੇ ਵੀ ਦੁਕਾਨਾਂ ਬੰਦ ਨੇ। ਇੱਧਰ ਜਿਹੜੀ ਦਿਸ਼ਾ ਵਾ, ਦਿਸ਼ਾ ਤੁਹਾਨੂੰ ਦਿਖਾਉਂਦੇ ਹਾਂ ਕਿ ਫਤਿਹਗੜ੍ਹ ਚੂੜੀਆਂ ਪੁਲਿਸ ਸਟੇਸ਼ਨ ਵਾਲੇ ਪਾਸੇ ਨੂੰ ਜੋ ਬਾਜ਼ਾਰ ਜਾਂਦਾ ਹੈ, ਉਹ ਵੀ ਮੁਕੰਮਲ ਤੌਰ ਤੇ ਬੰਦ ਹੈ। ਦੁਕਾਨਦਾਰ ਜਿਹੜੇ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਜਿਹੜੇ ਚੋਪੜਾ ਚੌਂਕ ਤੇ ਇੱਥੇ ਆ ਤੁਹਾਨੂੰ ਦਿਖਾਉਂਦੇ ਹਾਂ ਚੋਪੜਾ ਡੇਅਰੀ, ਜੋ ਕਿ ਹਾਲਾਂਕਿ ਕਿਸਾਨਾਂ ਵੱਲੋਂ ਡੇਅਰੀਆਂ ਨੂੰ ਛੋਟ ਵੀ ਦਿੱਤੀ ਗਈ ਸੀ, ਪਰ ਆ ਚੋਪੜਾ ਡੇਅਰੀ ਵੀ ਅੱਜ ਇੱਥੇ ਮੁਕੰਮਲ ਤੌਰ ਤੇ ਇਹਨਾਂ ਨੇ ਵੀ ਆਪਣੀ ਡੇਅਰੀ ਬੰਦ ਰੱਖ ਕੇ ਕਿਸਾਨਾਂ ਨੂੰ ਜਿਹੜੀ ਆ ਆਪਣੀ ਹਮਾਇਤ ਦਾ ਸੱਦਾ ਦਿੱਤਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਫਤਿਹਗੜ੍ਹ ਚੂੜੀਆਂ ਅੱਜ ਮੁਕੰਮਲ ਤੌਰ ਤੇ ਸਾਰੇ ਬਾਜ਼ਾਰ ਬੰਦ ਨੇ, ਕਾਰੋਬਾਰ ਬੰਦ ਨੇ। ਇੱਥੇ ਸਾਡੇ ਚੋਪੜਾ ਚੌਂਕ 'ਚ ਦੁਕਾਨਦਾਰ ਬੈਠੇ ਨੇ ਜੋ ਬਾਹਰ ਦੁਕਾਨਾਂ ਬੰਦ ਕਰਕੇ ਗੱਲਬਾਤ ਕਰਦੇ ਆ। ਜੀ, ਅੱਜ ਇਹ ਬੰਦ ਦਾ ਸੱਦਾ ਤੁਸੀਂ ਮੁਕੰਮਲ ਤੌਰ ਤੇ ਬੰਦ ਜਿਹੜਾ ਕੀਤਾ, ਕੀ ਕਹਿੰਦੇ ਜੀ?
ਬਿਲਕੁਲ ਮੁਕੰਮਲ ਬੰਦ ਹੈ ਜੀ, ਅੱਜ ਟੋਟਲ ਬਾਜ਼ਾਰ ਬੰਦ ਹੈ। ਅੱਜ ਜਿਹੜੇ ਕਿਸਾਨਾਂ ਦੇ ਜਿਹੜੀ ਉਹਨਾਂ ਦੀਆਂ ਮੰਗਾਂ ਕਰਕੇ ਅੱਜ ਸਾਰਾ ਪੰਜਾਬ ਬੰਦ ਹੈ, ਟੋਟਲ ਫਤਿਹਗੜ੍ਹ ਚੂੜੀਆਂ ਟੋਟਲ ਬੰਦ ਹੈ।
ਹਾਂਜੀ।
ਇਹ ਚੋਪੜਾ ਚੌਂਕ ਹੈ ਜੀ, ਇਹ ਸਾਰੀਆਂ ਦੁਕਾਨਾਂ ਬੰਦ ਹੈ ਇੱਥੇ ਅੱਜ, ਕੋਈ ਨਹੀਂ ਖੁੱਲ੍ਹੀ, ਬਿਲਕੁਲ ਸਾਰਾ ਕਿਸਾਨਾਂ ਦੇ ਨਾਲ ਹੈ ਸਾਰੇ।
ਅੱਛਾ, ਉਹਨਾਂ ਦੀ ਮੰਗਾਂ ਦੀ ਹਮਾਇਤ ਕਰਦੇ?
ਹਮਾਇਤ ਕਰਦੇ ਜੀ, ਹਮਾਇਤ ਕਰਦੇ।
ਹਾਂਜੀ ਜੀ, ਬਾਜ਼ਾਰ ਸਾਰਾ ਬੰਦ ਆ, ਕੋਈ ਰੇਹੜੀ ਨਹੀਂ ਲੱਗੀ, ਕੋਈ ਡੇਅਰੀ ਨਹੀਂ ਖੁੱਲ੍ਹੀ, ਹਲਵਾਈ ਤੱਕ ਬੰਦ ਨੇ। ਅਸੀਂ ਉਹਨਾਂ ਦੇ ਨਾਲ ਉਹਨਾਂ ਦਾ ਸਾਥ ਦਿੰਦੇ ਹਾਂ ਜੀ।
ਹਾਂਜੀ, ਅੱਜ ਮੁਕੰਮਲ ਬੰਦ ਹੈ ਜੀ। ਆ ਚੋਪੜਾ ਚੌਂਕ ਆਪਾਂ ਮੌਜੂਦ ਆ, ਚਾਰ ਚਫੇਰੀਆਂ ਚਫੇਰਾ ਵਾ, ਜਿਹਨੂੰ ਦਿਲ ਕਿਹਾ ਜਾਂਦਾ ਵਾ ਫਤਿਹਗੜ੍ਹ ਚੂੜੀਆਂ ਸ਼ਹਿਰ ਦਾ। ਇੱਥੋਂ ਆਪਾਂ ਚਾਰੇ ਦਿਸ਼ਾਵਾਂ ਨੂੰ ਜਿਹੜਾ ਵਾ ਬਾਜ਼ਾਰ ਲੱਗਦਾ ਹੈ, ਸੱਜੇ ਖੱਬੇ, ਉੱਤਰ ਦਕਸ਼ਣ, ਸਾਰੇ ਪਾਸੇ ਜਿਹੜਾ ਬਾਜ਼ਾਰ ਦੀਆਂ ਦੁਕਾਨਾਂ ਇੱਥੇ ਬੰਦ ਨੇ। ਤੇ ਇੱਥੇ ਚੋਪੜਾ ਜਿਹੜੇ ਚੌਂਕ 'ਚ ਡੇਅਰੀ ਵਾਲੇ ਨੇ ਚੋਪੜਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ, ਤੁਹਾਡੇ ਵੱਲੋਂ ਵੀ ਅੱਜ ਡੇਅਰੀ ਬੰਦ ਕੀਤੀ ਗਈ?
ਬਿਲਕੁਲ ਟੋਟਲੀ ਬੰਦ ਆ, ਬਿਲਕੁਲ ਕੋਈ ਸਬਜ਼ੀ, ਦੁੱਧ, ਬੰਦੇ ਤੁਹਾਡੇ ਕਹੇ ਨੇ, ਅਸੀਂ ਸਾਥ ਅਸੀਂ ਨਾਲ ਆ ਜੀ ਤੁਹਾਡੇ, ਜਿੱਦਾਂ ਵੀ ਤੁਸੀਂ ਕਰੋਗੇ, ਠੀਕ ਕਰ ਰਹੇ, ਬਹੁਤ ਵਧੀਆ ਕਰ ਰਹੇ ਜੋ ਵੀ ਹੈਗਾ। ਚਲੋ ਮੰਗਾਂ ਜੋ ਵੀ ਹੈਗੀਆਂ ਤੁਹਾਡੀਆਂ ਬਿਲਕੁਲ ਜਾਇਜ਼ ਨੇ, ਅਸੀਂ ਚਾਹੁੰਦੇ ਹਾਂ, ਪਰ ਬਾਜ਼ਾਰ ਬਿਲਕੁਲ ਬੰਦ ਜੇ, ਕੋਈ ਸਬਜ਼ੀ ਦੀ ਰੇਹੜੀ, ਕੋਈ ਕੀ, ਕਿਸੇ ਵੀ ਚੀਜ਼ ਦਾ ਇੱਥੇ ਮਤਲਬ ਇੱਕ ਨਵਾਂ ਪੈਸਾ ਵੀ ਕਹਿ ਲਓ ਤੁਸੀਂ, ਉਹ ਵੀ ਨਹੀਂ ਹੈ ਮੁਕੰਮਲ ਤੌਰ ਤੇ ਬਿਲਕੁਲ।
ਅੱਛਾ, ਹਾਲਾਂਕਿ ਡੇਅਰੀ ਵਾਲਿਆਂ ਨੂੰ ਉਹਨਾਂ ਛੋਟ ਵੀ ਦਿੱਤੀ, ਪਰ ਤੁਸੀਂ ਫੇਰ ਵੀ ਬੰਦ?
ਨਹੀਂ, ਨਹੀਂ, ਉਹਨਾਂ ਨੇ ਕਿਹਾ ਸੀ, ਚਲੋ ਕੋਈ ਰਾਤ ਨੂੰ ਆ ਗਏ, ਦੁੱਧੀ ਦੇ ਗਏ, ਦੋ ਚਾਰ ਬੰਦੇ ਦੇ ਗਏ ਆ ਰਾਤ ਨੂੰ।
ਵੈਸੇ ਉਹਨਾਂ ਨੇ, ਕਿਸਾਨਾਂ ਨੇ ਕਿਹਾ ਸੀ ਵੀ ਡੇਅਰੀਆਂ ਖੁੱਲ੍ਹੀਆਂ ਰਹਿਣਗੀਆਂ।
ਨਹੀਂ, ਨਹੀਂ, ਅਸੀਂ ਬੰਦ ਰੱਖੀਆਂ ਸਾਰੀਆਂ ਟੋਟਲੀ।
ਹਾਂਜੀ।
ਬਿਲਕੁਲ ਬੰਦ।
ਧਾਰੀ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਮਹਾਰਾਜ।
ਆਪਣਾ ਵੀ ਕੱਪੜੇ ਦਾ ਸ਼ੋਰੂਮ ਹੈ, ਬੰਦ ਹੈ ਜੀ?
ਹਾਂਜੀ, ਬਿਲਕੁਲ ਬੰਦ ਹੈ। ਤੇ ਮੈਂ ਤੇ ਇਹ ਹੈਰਾਨ ਹਾਂ, ਇੰਨੀ ਠੰਡ ਦੇ ਵਿੱਚ ਤੁਸੀਂ ਇੰਨੀ ਮਿਹਨਤ ਕਰਦੇ ਹੋ। ਅਸੀਂ ਤੇ ਬਾਠ ਸਾਹਿਬ ਤੁਹਾਡੇ ਤਾਬੇਦਾਰ ਆ। ਇੱਕ ਇੱਕ ਖਬਰ ਤੁਸੀਂ ਜਿਹੜੀ ਨੋਟ ਕਰਕੇ ਭੇਜਦੇ ਪਏ ਹੋ, ਅਸੀਂ ਤੇ ਤੁਹਾਡੇ ਨਾਲ ਆ।
ਹਾਂਜੀ, ਹਾਂਜੀ, ਮੁਕੰਮਲ ਬੰਦ ਹੈ ਜੀ।
ਹਾਂਜੀ, ਛੋਟੇ, ਅੱਜ ਬੰਦ ਹੈ ਸਾਰਾ?
ਹਾਂਜੀ, ਹਾਂਜੀ।
ਅੱਜ ਬੰਦ ਹੀ ਹੈ। ਹਾਂ, ਬਿਲਕੁਲ ਬੰਦ ਹੈ ਜੀ ਸਾਰਾ ਸ਼ਹਿਰ।
ਇਹ ਬੰਦ ਖਾਣ ਵਾਲਾ ਨਹੀਂ, ਬਾਜ਼ਾਰ ਬੰਦ ਆ।
ਬਾਜ਼ਾਰ, ਬਾਜ਼ਾਰ, ਸਭ ਕੁਝ ਬੰਦ ਹੈ, ਖਾਣ ਵਾਲਾ ਵੀ ਤੇ ਪੀਣ ਵਾਲਾ ਵੀ, ਸਭ ਬੰਦ ਹੈ।
ਬਿਲਕੁਲ ਬੰਦ ਜੀ।
ਮੁਕੰਮਲ ਬੰਦ। ਹਮਾਇਤ ਕਰਦੇ ਹੋ?
ਹਾਂਜੀ।
ਬੰਦ ਦੀ ਹਮਾਇਤ ਹੈ ਪੂਰੀ?
ਹਾਂਜੀ, ਹਾਂਜੀ।
ਆਪਾਂ ਇਸ ਵੇਲੇ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਦੇ ਪੁਰਾਣਾ ਜੋ ਪੰਜਾਬ ਨੈਸ਼ਨਲ ਬੈਂਕ ਸੀ, ਉਸ ਦੇ ਨਜ਼ਦੀਕ ਜੋ ਕਿ ਸਬਜ਼ੀ ਦੀਆਂ ਦੁਕਾਨਾਂ ਇੱਥੇ ਲੱਗਦੀਆਂ ਸੀ, ਉਹ ਵੀ ਅੱਜ ਬੰਦ ਨੂੰ ਲੈ ਕੇ ਉਹਨਾਂ ਨੇ ਵੀ ਕਿਸਾਨਾਂ ਦਾ ਸਮਰਥਨ ਦਿੱਤਾ ਤੇ ਆਪਣੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਸਬਜ਼ੀ ਵਾਲੀਆਂ, ਜੋ ਸਬਜ਼ੀ ਵਿਕਰੇਤਾ ਵੀ ਇੱਥੇ ਕੁਝ ਮੌਜੂਦ ਨੇ, ਕੁਝ ਦੁਕਾਨਦਾਰ ਵੀ ਮੌਜੂਦ ਨੇ, ਉਹਨਾਂ ਨੇ ਵੀ ਕਿਸਾਨਾਂ ਦੇ ਬੰਦ ਦੇ ਸਮਰਥਨ ਨੂੰ ਆਪਣੇ ਦੁਕਾਨਾਂ ਅਤੇ ਕਾਰੋਬਾਰ ਬੰਦ ਰੱਖੇ ਨੇ। ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਆਪਣੀ ਸਬਜ਼ੀ ਦੀ ਦੁਕਾਨ ਹੈ, ਬੰਦ ਹੈ ਜੀ?
ਹਾਂਜੀ, ਬਿਲਕੁਲ ਬੰਦ ਹੈ ਜੀ।
ਇਹ ਫਿਰ ਕਿਸਾਨਾਂ ਦੇ ਸਮਰਥਨ ਨੂੰ?
ਬਿਲਕੁਲ ਸਮਰਥਨ ਬੰਦ ਕੀਤੀ ਹੈ ਜੀ।
ਅੱਛਾ, ਅੱਜ ਸਬਜ਼ੀ ਲਈ ਵੀ ਨਹੀਂ ਤੇ ਦੇਣੀ
ਨਾ, ਲਈ ਨਹੀਂ ਤੇ ਵੇਚਣੀ ਵੀ ਨਹੀਂ ਅੱਜ।
ਹਾਂਜੀ, ਹਾਂਜੀ, ਕੀ ਕਹਿੰਦੇ ਜੀ ਅੱਜ ਦੇ ਬੰਦ ਨੂੰ ਲੈ ਕੇ?
ਬਹੁਤ ਵਧੀਆ ਜੀ, ਨਾਲ ਆ ਕਿਸਾਨਾਂ ਦੇ ਨਾਲ ਸਾਰਾ ਬਾਜ਼ਾਰ ਹੀ।
ਹਾਂਜੀ, ਜੇ ਵੇਖੋ ਜੀ, ਜੇ ਕਿਸਾਨੀ ਜਿੰਦਾ ਤੇ ਦੁਕਾਨਦਾਰ ਜਿੰਦਾ।
ਹਾਂਜੀ, ਜੇ ਕਿਸਾਨ ਹੈਗਾ ਤੇ ਤਾਂ ਹੀ ਦੁਕਾਨਦਾਰ ਆ, ਉਹਨਾਂ ਦੇ ਨਾਲ ਆ, ਸਾਥ ਦੇਣ ਡਏ ਆਪਾਂ ਪੂਰਾ ਉਹਨਾਂ ਦਾ।
ਹਾਂਜੀ। ਕੀ ਕਹਿੰਦੇ?
ਅਸੀਂ ਜੀ ਦੁਕਾਨ ਕਿਸਾਨਾਂ ਦੇ ਬਿਲਕੁਲ ਨਾਲ ਆ 100%।
ਆਪਣੀ ਕਿਹੜੀ ਦੁਕਾਨ ਹੈ ਜੀ?
ਹਾਂ, ਰੈਡੀਮੇਡ ਦੀ ਦੁਕਾਨ।
ਅੱਛਾ, ਰੈਡੀਮੇਡ ਦੀ ਦੁਕਾਨ ਹੈ ਜੀ। ਬਖਸ਼ੀਸ਼ ਗਾਰਮੈਂਟਸ ਜਿਹੜੀ ਆ, ਉਹ ਵੀ ਮਾਲਕ ਨੇ ਇੱਥੇ, ਉਹ ਮੌਜੂਦ ਨੇ। ਉਹ ਵੀ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਸਮਰਥਨ ਨੂੰ ਜਿਹੜੇ ਆ ਅੱਜ ਬਾਜ਼ਾਰ ਜਿਹੜੇ ਨੇ ਬੰਦ ਰੱਖੇ ਦੁਕਾਨ।
ਜੋ ਕਹਿੰਦੇ ਆ ਨਾ, ਅਸੀਂ ਉਹਨਾਂ ਦੇ ਬਿਲਕੁਲ ਨਾਲ ਆ, 100% ਨਾਲ ਆ।
ਹਾਂਜੀ।
ਹਾਂਜੀ, ਅਸੀਂ ਵੀ ਬਿਲਕੁਲ ਨਾਲ ਆ ਜੀ।
ਅਸੀਂ ਨਾਲ ਆ ਜੀ ਕਿਸਾਨਾਂ ਦੇ, ਸਾਡੀ ਕਰਿਆਨੇ ਦੀ ਦੁਕਾਨ ਹੈ, ਅਸੀਂ ਪੂਰਾ ਸਮਰਥਨ ਦੇਣ ਚੱਲੇ ਹੁਣ ਧਰਨੇ ਤੇ।
ਅੱਛਾ, ਧਰਨੇ ਤੇ ਵੀ ਜਾ ਰਹੇ ਹੋ?
ਹਾਂਜੀ, ਜਾ ਰਹੇ ਹਾਂ।
ਚਲੋ, ਧਰਨੇ ਤੇ ਚੰਗੀ ਗੱਲ ਹੈ ਜਾਣਾ।
ਕਿਸਾਨ ਆ ਤੇ ਦੁਕਾਨਦਾਰ ਆ, ਜੇ ਦੁਕਾਨਦਾਰ ਆ ਤੇ ਕਿਸਾਨ ਆ।
ਫਤਿਹਗੜ੍ਹ ਚੂੜੀਆਂ ਦੇ ਮੇਨ ਬੱਸ ਸਟੈਂਡ ਤੇ ਖੜ੍ਹੇ ਆ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਆ ਕਿ ਅੱਜ ਬੰਦ ਨੂੰ ਲੈ ਕੇ ਮੁਕੰਮਲ ਤੌਰ ਤੇ ਚੱਕਾ ਜਾਮ ਹੈ। ਕੋਈ ਵੀ ਪ੍ਰਾਈਵੇਟ ਸਰਕਾਰੀ ਬੱਸ ਜਿਹੜੀ ਆ ਨਹੀਂ ਚੱਲ ਰਹੀ। ਪੰਜਾਬ ਰੋਡਵੇਜ਼ ਦੀਆਂ ਬੱਸਾਂ ਵੀ ਇੱਥੇ ਬੱਸ ਸਟੈਂਡ ਤੇ ਖੜ੍ਹੀਆਂ ਨੇ, ਪ੍ਰਾਈਵੇਟ ਬੱਸਾਂ ਵੀ ਜਿਹੜੀਆਂ ਇੱਥੇ ਖੜ੍ਹੀਆਂ ਨੇ, ਪਰ ਕੋਈ ਵੀ ਬੱਸ ਜਿਹੜੀ ਆ ਉਹ ਨਹੀਂ ਚੱਲ ਰਹੀ ਅਤੇ ਨਾ ਹੀ ਇੱਥੇ ਬੱਸ ਸਟੈਂਡ ਤੇ ਕੋਈ ਸਵਾਰੀ ਖੜ੍ਹੀ ਹੈ। ਤੇ ਕਿਸਾਨਾਂ ਨੂੰ ਲੈ ਕੇ ਜਿਹੜਾ ਇੱਥੇ ਮੁਕੰਮਲ ਤੌਰ ਤੇ ਬੱਸ ਸਟੈਂਡ ਤੇ ਜਿਹੜਾ ਵਾ ਉਹ ਚੱਕਾ ਜਾਮ ਹੈ, ਕੋਈ ਵੀ ਸਵਾਰੀ ਨਹੀਂ ਹੈ ਇੱਥੇ ਮੌਜੂਦ। ਬੰਦ ਦਾ ਪੂਰਾ ਸਮਰਥਨ ਹੈ, ਪੂਰਾ ਕਾਮਯਾਬੀ ਨਾਲ ਇੱਥੇ ਬੰਦ ਨੂੰ ਭਰਵਾਂ ਹੁੰਗਾਰਾ ਜਿਹੜਾ ਵਾ ਉਹ ਮਿਲਿਆ ਹੈ ਬੱਸ ਸਟੈਂਡ ਤੇ। ਤੁਹਾਨੂੰ ਫੇਰ ਇੱਕ ਵਾਰ ਦਿਖਾਉਂਦੇ ਆ, ਤਸਵੀਰਾਂ ਦਿਖਾਉਂਦੇ ਆ। ਪੰਜਾਬ ਰੋਡਵੇਜ਼ ਦੀਆਂ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਇੱਥੇ ਖੜ੍ਹੀਆਂ ਨੇ, ਕੋਈ ਵੀ ਸਵਾਰੀ ਨਹੀਂ ਹੈ ਮੌਜੂਦ, ਮੁਕੰਮਲ ਤੌਰ ਤੇ ਇੱਥੇ ਬੰਦ ਦਿਖਾਈ ਦੇ ਰਿਹਾ ਹੈ। ਪੰਜਾਬ ਰੋਡਵੇਜ਼ ਜਿਹੜੇ ਡਿਪੂ ਆ, ਉਹਨਾਂ ਦੇ ਪ੍ਰਧਾਨ ਸਰਦਾਰ ਬਲਜੀਤ ਸਿੰਘ ਵੀ ਸਾਡੇ ਨਾਲ ਮੌਜੂਦ ਨੇ ਫਤਿਹਗੜ੍ਹ ਚੂੜੀਆਂ ਬੱਸ ਸਟੈਂਡ ਤੇ, ਗੱਲਬਾਤ ਕਰਦੇ ਹਾਂ ਜੀ। ਇਹ ਅੱਜ ਮੁਕੰਮਲ ਤੌਰ ਤੇ ਬੰਦ ਦਿਖਾਈ ਦੇ ਰਿਹਾ ਜੀ ਫਤਿਹਗੜ੍ਹ ਚੂੜੀਆਂ 'ਚ। ਪੰਜਾਬ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਨੇ ਇੱਥੇ ਖੜ੍ਹੀਆਂ ਨੇ, ਕੋਈ ਵੀ ਸਵਾਰੀ ਵੀ ਨਹੀਂ ਆ। ਅੱਜ ਦੇ ਬੰਦ ਨੂੰ ਲੈ ਕੇ ਕੀ ਕਹਿੰਦੇ ਜੀ?
ਵੇਖੋ ਜੀ, ਅੱਜ ਇੱਕ ਕਿਸਾਨ ਜਥੇਬੰਦੀ ਦੀ ਹੜਤਾਲ ਸੀ ਤੇ ਬੜਾ ਸਮਰਥਨ ਮੇਰਾ ਖਿਆਲ ਹੈ ਦਿੱਤਾ ਵਾ, ਸਵਾਰੀਆਂ ਨੇ ਵੀ ਦਿੱਤਾ ਵਾ, ਕੋਈ ਸਵਾਰੀ ਨਹੀਂ ਆਈ ਅੱਡੇ 'ਚ। ਇਸ ਕਰਕੇ ਸਰਕਾਰ ਨੂੰ ਵੀ, ਕੇਂਦਰ ਸਰਕਾਰ ਨੂੰ ਚਾਹੀਦਾ ਵਾ ਕਿ ਜਿਹੜੀਆਂ ਜਾਇਜ਼ ਮੰਗਾਂ ਵਾ, ਇਹ ਉਹਨਾਂ ਦੀਆਂ ਮੰਨਣੀਆਂ ਚਾਹੀਦੀਆਂ ਵਾ। ਇਹ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕਿਉਂ ਐਡਾ ਵੱਡਾ ਹੜਤਾਲ ਹੋ ਗਈ ਪੂਰੇ ਪੰਜਾਬ 'ਚ, ਕਿਉਂਕਿ ਸਾਡੇ 27 ਡਿਪੂ ਆ, 27 ਡਿਪੂਆਂ 'ਚ ਹੀ ਅੱਜ ਅਸੀਂ ਪੁੱਛ ਕੇ ਦੇਖਿਆ, ਕਿਤੇ ਨਹੀਂ ਕੋਈ ਚੱਲ ਰਹੀ, ਕੋਈ ਗੱਡੀ ਨਹੀਂ ਚੱਲ ਰਹੀ, ਕੋਈ ਸਵਾਰੀ ਨਹੀਂ ਆ ਰਹੀ, ਕਿਉਂਕਿ ਸਵਾਰੀਆਂ ਨੂੰ ਪਤਾ ਹੁੰਦਾ ਵਾ ਹੜਤਾਲ ਦਾ ਪਹਿਲਾਂ ਹੀ ਹੋ ਜਾਂਦਾ ਵਾ ਤੇ ਸਵਾਰੀਆਂ ਘਰੋਂ ਹੀ ਨਹੀਂ ਆਉਂਦੀਆਂ। ਇਸ ਕਰਕੇ ਆਏ ਹੀ ਡਰਾਈਵਰ ਗੱਡੀਆਂ ਚਲਾਉਣ ਵਾਸਤੇ, ਪਰ ਜਦੋਂ ਸਵਾਰੀ ਕੋਈ ਨਹੀਂ ਹੈ ਤੇ ਫਿਰ ਗੱਡੀਆਂ ਕਿੱਥੇ ਕਰਨੀਆਂ ਪੰਜਾਬ ਰੋਡਵੇਜ਼ ਦੀ। ਇਸ ਕਰਕੇ ਬੜਾ ਤਗੜਾ ਸਮਰਥਨ ਹੈ ਲੋਕਾਂ ਦਾ ਤੇ ਸਰਕਾਰ ਨੂੰ ਇਹਦੇ ਤੇ ਕੋਈ ਸਿੱਖਿਆ ਲੈਣੀ ਚਾਹੀਦੀ ਆ ਕਿ ਇਹੋ ਜਿਹੇ ਜਿਹੜੇ ਜਾਇਜ਼ ਮੰਗਾਂ ਨੇ ਉਹ ਪੂਰੀਆਂ ਕਰਨੀਆਂ ਚਾਹੀਦੀਆਂ ਜੀ।
ਇਹ ਕਿਹੜੀ ਸਰਕਾਰ ਨੂੰ ਜ਼ਿੰਮੇਵਾਰ ਮੰਨਦੇ ਹੋ, ਕੇਂਦਰ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੂੰ?
ਵੇਖੋ ਜੀ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਰਲ ਕੇ ਕਰਨਾ ਚਾਹੀਦਾ, ਕਿਉਂਕਿ ਪੰਜਾਬ ਸਰਕਾਰ ਜਦੋਂ ਪੰਜਾਬ ਦੇ ਵਿੱਚ ਹੈ ਤੇ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਨਾ ਕੇਂਦਰ ਸਰਕਾਰ ਨੂੰ ਕਹਿ ਕੇ ਇਹ ਮੰਗਾਂ ਨੂੰ ਜਿਹੜੀਆਂ ਮਨਾਉਣੀਆਂ ਚਾਹੀਦੀਆਂ, ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਵਾ। ਕਿਉਂਕਿ ਜਿਹੜੇ ਕਿਸਾਨ ਜਥੇਬੰਦੀ ਬੈਠੇ ਆ, ਤੁਹਾਨੂੰ ਪਤਾ ਵਾ ਕਿ ਆਪਣੀ ਹੱਕ ਦੀ ਖਾਤਰ ਬੈਠੇ ਆ, ਕੋਈ ਜ਼ਿਆਦਾ ਥੋੜ੍ਹਾ ਮੰਗ ਰਹੇ ਆ ਉਹ। ਉਹਨਾਂ ਦਾ ਆਪਣੇ ਫਸਲ ਦਾ ਮੁੱਲ ਹੀ ਮੰਗ ਰਹੇ ਆ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਰਜਿੰਦਰ ਸਿੰਘ।
ਹਾਂਜੀ, ਰਜਿੰਦਰ ਸਿੰਘ ਗੁਰਾਇਆ ਜੀ, ਅੱਜ ਕੀ ਕਹਿੰਦੇ ਆ ਬੰਦ ਨੂੰ, ਜਿਹੜਾ ਮੁਕੰਮਲ ਤੌਰ ਤੇ ਫਤਿਹਗੜ੍ਹ ਚੂੜੀਆਂ 'ਚ ਵੀ ਬੰਦ ਆ, ਕੋਈ ਵੀ ਬੱਸ ਨਹੀਂ ਚੱਲ ਰਹੀ, ਮੁਕੰਮਲ ਤੌਰ ਤੇ ਚੱਕਾ ਵੀ ਜਾਮ?
ਚੱਕਾ ਜਾਮ ਤੇ ਵੇਖੋ ਜੀ, ਜਿਹੜਾ ਇਹ ਬੰਦ ਕੀਤਾ ਗਿਆ ਹੈ, ਸਮਰਥਨ ਕਿਸਾਨਾਂ ਦਾ ਦਿੱਤਾ ਹੈ, ਬਹੁਤ ਵਧੀਆ ਗੱਲ। ਅਸੀਂ ਤੇ ਇਸ ਚੀਜ਼ ਨੂੰ ਬਹੁਤ ਵਧੀਆ ਮੰਨਦੇ ਹਾਂ, ਕਿਉਂਕਿ ਜੇ ਡੱਲੇਵਾਲ ਸਾਹਿਬ ਉੱਥੇ ਬੈਠੇ ਤੇ ਸਾਡੇ ਵਾਸਤੇ ਬੈਠੇ ਆ, ਉਹ ਕਿਸੇ ਹੋਰ ਵਾਸਤੇ ਨਹੀਂ ਬੈਠੇ। ਇਹ ਕਰਕੇ ਅਸੀਂ ਤੇ ਆਏ ਸੀ ਰੋਡਵੇਜ਼ ਵੱਲੋਂ, ਪਰ ਕੋਈ ਸਵਾਰੀ ਨਹੀਂ, ਕੋਈ ਆਈ ਨਹੀਂ। ਅੱਡਾ ਵੇਖ ਰਹੇ ਹੋ ਤੁਸੀਂ ਵੀ, ਬਿਲਕੁਲ ਬੰਦ ਆ। ਇਸ ਕਰਕੇ ਸਮਰਥਨ ਜਿਹੜਾ ਵਾ ਕੇਂਦਰ ਸਰਕਾਰ ਦੀ ਨਾਕਾਮੀ ਆ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ। ਜਿਹੜੀਆਂ ਜਾਇਜ਼ ਮੰਗਾਂ ਤੇ ਮੰਨਣੀਆਂ ਚਾਹੀਦੀਆਂ।
ਜੀ, ਕੀ ਨਾਂ ਜੀ?
ਮੇਰਾ ਨਾਮ ਕੁਲਬੀਰ ਸਿੰਘ।
ਹਾਂਜੀ ਕੁਲਬੀਰ ਸਿੰਘ ਜੀ, ਕਿਵੇਂ ਦੇਖਦੇ ਅੱਜ ਦੇ ਬੰਦ ਨੂੰ?
ਬੰਦ ਦਾ ਜੀ ਬਹੁਤ ਵਧੀਆ ਸਮਰਥਨ ਦੇ ਰਹੇ ਸਾਰੇ ਪੰਜਾਬ ਦੇ ਲੋਕ ਕਿਸਾਨ ਯੂਨੀਅਨ ਨੂੰ, ਜਥੇਬੰਦੀਆਂ ਨੂੰ, ਤੇ ਸਾਨੂੰ ਦੇਣਾ ਵੀ ਚਾਹੀਦਾ, ਕਿਉਂਕਿ ਇਹ ਉਹਨਾਂ ਇਕੱਲਿਆਂ ਦਾ ਹੱਕ ਨਹੀਂ, ਕਿਸਾਨਾਂ ਦਾ ਨਹੀਂ, ਸਾਡਾ ਸਾਰਿਆਂ ਲਈ ਉਹ ਬੈਠੇ ਨੇ। ਜੇ ਅਸੀਂ ਅੱਜ ਉਹਨਾਂ ਦਾ ਸਾਥ ਦੇਵਾਂਗੇ ਤੇ ਅਸੀਂ ਕੁਛ ਨਾ ਕੁਛ ਲਵਾਂਗੇ। ਜੇ ਉਹ ਕਿਸਾਨ ਹੀ ਇਸ ਤਰ੍ਹਾਂ ਰਹਿ ਗਏ ਤੇ ਸਾਡਾ ਕੀ ਬਣੂਗਾ ਬਾਅਦ ਵਿੱਚ? ਇਸ ਕਰਕੇ ਅਸੀਂ ਤੇ ਸਵੇਰ ਦੇ ਡਿਊਟੀਆਂ ਤੇ ਆਏ ਹਾਂ। ਅਸੀਂ ਆਪਣੇ ਤੌਰ ਤੇ ਚਲੋ ਅਸੀਂ ਡਿਊਟੀਆਂ ਤੇ ਆਏ ਹਾਂ, ਪਰ ਸਾਨੂੰ ਇਹ ਬੜੀ ਖੁਸ਼ੀ ਹੈ ਕਿ ਸਾਰਾ ਪੰਜਾਬ ਵਰਗ ਜਿੰਨਾ ਵੀ ਹੈ ਨਾ, ਸਾਰਿਆਂ ਨੇ ਬਹੁਤ ਵਧੀਆ ਸਮਰਥਨ ਦਿੱਤਾ ਕਿਸਾਨ ਯੂਨੀਅਨਾਂ ਦਾ, ਕਿਉਂਕਿ ਅੱਜ ਅਸੀਂ ਸਵੇਰ ਦਾ ਵੇਖਣੇ, 6:30 ਵਜੇ ਦੇ ਅਸੀਂ ਬੱਸ ਸਟੈਂਡ ਦੇ ਵਿੱਚ ਬੈਠੇ ਹਾਂ, ਅਜੇ ਤੱਕ ਕੋਈ ਸਵਾਰੀ ਨਹੀਂ ਆਈ, ਲੋਕਾਂ ਨੇ ਘਰਾਂ ਚੋਂ ਨਹੀਂ ਨਿਕਲਿਆ। ਇਹਦਾ ਮਤਲਬ ਇਹੀ ਸਮਝਿਆ ਜਾ ਸਕਦਾ ਕਿ ਲੋਕਾਂ ਦਾ ਜਿਹੜਾ ਵਾ ਕਿਸਾਨ ਯੂਨੀਅਨ ਨੂੰ ਸਮਰਥਨ ਹੈਗਾ।
ਇਹ ਸਨ ਜੀ ਵੱਖ-ਵੱਖ ਅਹੁਦੇਦਾਰ ਪੰਜਾਬ ਰੋਡਵੇਜ਼ ਅਤੇ ਬੱਸ ਕੰਡਕਟਰ ਤੋਂ ਇਲਾਵਾ ਅਹੁਦੇਦਾਰ ਨੇ। ਇਹਨਾਂ ਦਾ ਕਹਿਣਾ ਹੈ ਕਿ ਅੱਜ ਉਹਨਾਂ ਦੀ ਵੀ ਪੂਰਨ ਤੌਰ ਤੇ ਬੰਦ ਨੂੰ ਲੈ ਕੇ ਹਮਾਇਤ ਸੀ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ 6:30 ਦੇ ਉਹ ਸਵੇਰ ਦੇ ਇੱਥੇ ਬੱਸ ਸਟੈਂਡ ਤੇ ਫਤਿਹਗੜ੍ਹ ਚੂੜੀਆਂ ਪਹੁੰਚੇ, ਪਰ ਕੋਈ ਵੀ ਸਵਾਰੀ ਜਿਹੜੀ ਆ ਉਹ ਇੱਥੇ ਬੱਸ ਤੇ ਜਿਹੜੀ ਜਾਣ ਵਾਸਤੇ ਨਹੀਂ ਆਈ। ਇਸ ਕਰਕੇ ਸਾਰੇ ਹੀ ਪੰਜਾਬ ਨੇ ਜਿਹੜਾ ਵਾ ਪੂਰਨ ਤੌਰ ਤੇ ਕਿਸਾਨ ਯੂਨੀਅਨ ਨੂੰ, ਜਿਹੜਾ ਵੱਖ-ਵੱਖ ਕਿਸਾਨ ਯੂਨੀਅਨ ਨੇ ਅੱਜ ਬੰਦ ਦਾ ਸੱਦਾ ਦਿੱਤਾ ਸੀ, ਉਹਨੂੰ ਸਮਰਥਨ ਦਿੱਤਾ। ਆਪਾਂ ਪਹੁੰਚੇ ਹਾਂ ਫਤਿਹਗੜ੍ਹ ਚੂੜੀਆਂ ਦੇ ਪੁਰਾਣਾ ਬੱਸ ਅੱਡਾ ਚੌਂਕ 'ਤੇ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਵੀ ਜਿਹੜਾ ਵਾ ਪੂਰਨ ਤੌਰ ਤੇ ਇਹ ਦੁਕਾਨਾਂ ਵੀ ਬੰਦ ਆ, ਪੁਰਾਣਾ ਬੱਸ ਅੱਡਾ ਵੀ ਬੰਦ ਆ। ਤੁਹਾਨੂੰ ਸਾਹਮਣੇ ਦਿਖਾਉਂਦੇ ਹਾਂ ਕਾਰਨਰ ਸਵੀਟ ਸ਼ਾਪ ਜਿਹੜੀ ਆ ਉਹ ਮਜੀਠਾ ਚੌਂਕ 'ਚ, ਇਹ ਵੀ ਬੰਦ ਆ। ਇਹ ਮਜੀਠਾ ਰੋਡ ਵੀ ਸਾਰਾ ਬੰਦ ਆ, ਡੇਰਾ ਰੋਡ ਵੀ, ਬਟਾਲਾ ਰੋਡ ਜਿਹੜਾ ਉਹ ਵੀ ਮੁਕੰਮਲ ਤੌਰ ਤੇ ਬੰਦ ਆ। ਇੱਧਰ ਆ ਜਾਂਦਾ ਹੈ ਇਹ ਪੁਰਾਣੇ ਅੱਡੇ ਤੋਂ ਜਦੋਂ ਆਪਾਂ ਬਾਜ਼ਾਰ ਵੱਲ ਨੂੰ ਫਤਿਹਗੜ੍ਹ ਚੂੜੀਆਂ ਨੂੰ ਜਾਂਦੇ, ਮੁਕੰਮਲ ਤੌਰ ਤੇ ਇਹ ਦੁਕਾਨਾਂ ਤੁਹਾਨੂੰ ਬੰਦ ਦਿਖਾਈ ਦੇ ਰਹੀਆਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਕੋਈ ਇੱਕ ਵੀ ਦੁਕਾਨ ਇੱਥੇ ਫਤਿਹਗੜ੍ਹ ਚੂੜੀਆਂ 'ਚ ਨਹੀਂ ਆ ਖੁੱਲ੍ਹੀ। ਮੁਕੰਮਲ ਤੌਰ ਤੇ ਫਤਿਹਗੜ੍ਹ ਚੂੜੀਆਂ 'ਚ ਬੰਦ ਨੂੰ ਹੁੰਗਾਰਾ ਮਿਲਿਆ ਹੈ। ਕੋਈ ਵੀ ਦੁਕਾਨ ਨਹੀਂ ਖੁੱਲ੍ਹ ਰਹੀ, ਕੋਈ ਵੀ ਬੱਸ ਨਹੀਂ ਚੱਲ ਰਹੀ, ਕੋਈ ਵੀ ਸਵਾਰੀ ਜਿਹੜੀ ਆ ਉਹ ਅੱਜ ਕਿਤੇ ਜਾਣ ਨੂੰ ਬੱਸ ਅੱਡੇ ਤੇ ਨਹੀਂ ਪਹੁੰਚੀ। ਪੁਰਾਣੇ ਅੱਡੇ ਬੱਸ ਅੱਡੇ ਤੇ ਵੀ ਨਹੀਂ ਅਬ ਕੋਈ ਸਵਾਰੀ ਪਹੁੰਚੀ, ਨਾ ਹੀ ਕੋਈ ਨਵੇਂ ਬੱਸ ਅੱਡੇ ਤੇ ਸਵਾਰੀ ਪਹੁੰਚੀ ਹੈ। ਮੱਛੀ ਮੰਡੀ ਚੌਂਕ ਪਹੁੰਚੇ ਆ, ਜਿੱਥੇ ਕਿ ਤੁਹਾਨੂੰ ਦਿਖਾਉਂਦੇ ਆ ਕਿ ਹਰ ਪਾਸੇ ਜਿਹੜੇ ਆ ਦੁਕਾਨਾਂ ਬੰਦ ਨੇ, ਸ਼ਟਰ ਠਾਹ ਨੇ, ਕਲੋਜ਼ ਨੇ, ਕੋਈ ਵੀ ਦੁਕਾਨ ਜਿਹੜੀ ਆ ਇੱਥੇ ਨਹੀਂ ਖੁੱਲ੍ਹੀ। ਮੁਕੰਮਲ ਤੌਰ ਤੇ ਇਹ ਮੱਛੀ ਮੰਡੀ ਚੌਂਕ ਵੀ ਬੰਦ ਹੈ। ਇੱਥੇ ਕੁਝ ਦੁਕਾਨਦਾਰ, ਕੁਝ ਵੀਰ ਖੜ੍ਹੇ ਨੇ, ਬੰਦ ਨੂੰ ਲੈ ਕੇ ਗੱਲਬਾਤ ਕਰਦੇ ਆ। ਮਿੰਟੀ ਜੀ, ਅੱਜ ਮੁਕੰਮਲ ਤੌਰ ਤੇ ਬੰਦ ਹੈ, ਕੀ ਕਹਿੰਦੇ ਜੀ ਅੱਜ ਬੰਦ ਨੂੰ ਲੈ ਕੇ?
ਚੰਗੀ ਗੱਲ ਆ, ਕਿਸਾਨਾਂ ਦਾ ਸਾਰੇ ਦੁਕਾਨਦਾਰ ਵੀਰਾਂ ਭਰਾਵਾਂ ਨੇ ਸਾਥ ਦਿੱਤਾ ਤੇ ਇਸ ਤਰ੍ਹਾਂ ਹੀ ਸਾਥ ਦੇਣਗੇ।
ਸਰ ਜੀ, ਬਹੁਤ ਵਧੀਆ ਗੱਲ ਹੈ, ਸਮਰਥਨ ਦੇਣਾ ਚਾਹੀਦਾ ਕਿਸਾਨਾਂ ਨੂੰ। ਇਹਨਾਂ ਦੇ ਨਾਲ ਹੀ ਸਾਡਾ ਸਭ ਕੁਝ ਹੈ। ਇਹ ਹੈ ਤੇ ਅਸੀਂ ਹੈ, ਜੇ ਇਹ ਨਹੀਂ ਤੇ ਅਸੀਂ ਵੀ ਨਹੀਂ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਨਾਲ ਹੈ ਕਿਸਾਨਾਂ ਦੇ।
ਠੀਕ ਹੈ ਜੀ, ਕਿਸਾਨਾਂ ਦੇ ਨਾਲ ਹੈ ਜੀ ਬਿਲਕੁਲ। ਬਹੁਤ ਵਧੀਆ ਗੱਲ ਹੈ ਜੀ, ਚਾਹੀਦਾ ਬੰਦ ਹੋਣਾ।
ਬਿਲਕੁਲ ਜੀ, ਅਸੀਂ ਕਿਸਾਨਾਂ ਦੇ ਨਾਲ ਹੈ। ਮਜ਼ਦੂਰ ਕਿਸਾਨ ਏਕਤਾ ਜਿਹੜਾ ਹੈ, ਬਹੁਤ ਵਧੀਆ ਨਾਅਰਾ ਇਹਨਾਂ ਦਾ। ਇਹਨਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ। ਅਸੀਂ ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਸਮਰਥਨ ਦਿਓ, ਇਹਨਾਂ ਦੇ ਹਾਲ ਚਾਲ ਪੁੱਛੋ। ਵਿਚਾਰਾ ਮਰਨ ਵਰਤ ਰੱਖਿਆ ਉਹਨਾਂ ਨੇ, ਉਹਨਾਂ ਦਾ ਹਾਲ ਚਾਲ ਪੁੱਛੋ ਜਾ ਕੇ, ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਇਸ ਜੀ ਮੱਛੀ ਮੰਡੀ ਚੌਂਕ 'ਚ ਕੁਝ ਦੁਕਾਨਦਾਰ ਤੇ ਹੋਰ ਕੁਝ ਲੋਕ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਅੱਜ ਦੇ ਬੰਦ ਨੂੰ ਲੈ ਕੇ ਪੂਰਨ ਸਮਰਥਨ ਹੈ ਤੇ ਕਿਸਾਨ ਜਥੇਬੰਦੀਆਂ ਤੇ ਬੰਦ ਦੇ ਸਮਰਥਨ ਦੀ ਹਮਾਇਤ ਕਰਦੇ ਆ। ਤੇ ਜੋ ਜਗਜੀਤ ਸਿੰਘ ਡੱਲੇਵਾਲ ਆ, ਉਹਨਾਂ ਦਾ ਜਿਹੜਾ ਮਰਨ ਵਰਤ ਨੂੰ ਲੈ ਕੇ ਵੀ ਉਹਨਾਂ ਦਾ ਕਹਿਣਾ ਕਿ ਉਹਨਾਂ ਦਾ ਮਰਨ ਵਰਤਨ ਜਿਹੜਾ ਮੰਗਾਂ ਨੂੰ ਲੈ ਕੇ ਸਰਕਾਰ ਮੰਗਾਂ ਪੂਰੀਆਂ ਕਰੇ ਤਾਂ ਜੋ ਉਹ ਮਰਨ ਵਰਤ ਤੋਂ ਉੱਠ ਸਕਣ।